ਲਓ ਜੀ, ਇੱਧਰ ਨਾਲ ਨਾਲ ਆਪਾਂ ਸੁਹਾਗਾ ਮਾਰ ਰਹੇ ਆ, ਨਾਲ ਨਾਲ ਉੱਧਰ ਮੁੰਡਾ ਬੀਜਣ ਲੱਗ ਗਿਆ ਮੱਕੀ। ਤੁਸੀਂ ਦੇਖ, ਇਹ ਜਿਹੜੇ ਨੀਲੇ ਜਿਹੇ ਨੇ ਨਾ, ਇਹਨਾਂ ਨੂੰ ਬਖਸ਼ਿਆ ਹੈ ਪਤੰਦਰ ਦੇ, ਬਾਹਲਾ ਭੱਜਦੇ ਨੇ। ਬਾਈ ਆਪਾਂ ਲੱਗ ਕੇ ਹਲਾਂ ਨਾਲ ਵਹਾਈ ਕਰਨ। ਯਾਰ ਆਹ ਕੀ ਹੁੰਦਾ ਪ੍ਰੈਸ਼ਰ ਦਾ?
ਬੀਜ ਚੱਕਦਾ ਜੀ।
ਅੱਛਾ, ਉਹਦੇ ਨਾਲ ਬੀਜ ਚੱਕਦਾ ਹੈ, ਇੱਕ ਇੱਕ ਬੀਜ ਹੈ।
ਹਾਂ, ਇੱਕ ਇੱਕ ਬੀਜ ਚੱਕਦਾ ਜੀ।
ਅੱਛਾ, ਮੈਂ ਇਹਦਾ ਆਹ ਆ ਗਿਆ ਨਾ, ਹਾਂ।
ਆਹ ਪੈਪ ਆ ਗਿਆ, ਆਲੇ ਇੱਥੇ ਬੀਜ ਚੱਕਦਾ ਜੀ।
ਅੱਛਾ, ਉਹ ਬੀਜ ਚੱਕਦਾ।
ਇਹਦੇ ਚੱਕ ਲੈਂਦੀ ਆ।
ਆ ਦੇਖੋ, ਐਂ ਲੱਤ ਸੀ ਇਹ ਇੱਕ ਹੱਤਾ ਵਿੱਚ ਹੀ ਚੱਕ ਲੈਂਦੀ ਹੈ। ਜਿਹੜੇ ਸਾਈਡ ਜਾਣਾ, ਹੁਣ ਆਹ ਸਾਈਡ ਜਾਣਾ ਨੇ ਤੇ ਇਹਨੇ ਇਹ ਸਾਈਡ ਚੱਕ ਲਈ। ਯਾਰ ਟੈਕਨੀਕ ਬਾਈ, ਮਸ਼ੀਨਰੀ ਬਹੁਤ ਵਧੀਆ ਚੀਜ਼ ਆ। ਦੇਖੋ ਕਿੰਨਾ ਆਹ ਸੀਡ ਆ ਪਾਇਨੀਅਰ ਦਾ ਅਠਾਰਾਂ ਨੜਿਨਵੇਂ। ਤੁਸੀਂ ਆਮ ਸੁਣ ਜਿਹੜੇ ਵੀਰ ਮੱਕੀ ਦਾ ਕੰਮ ਕਰਦੇ ਆ, ਉਹਨਾਂ ਨੂੰ ਬੜਾ ਬਹੁਤ ਤਰੀਕੇ ਨਾਲ ਪਤਾ ਹੋਊਗਾ ਇਹ ਚੀਜ਼ ਦਾ। ਲਓ ਜੀ, ਹੁਣ ਬੀਜਾਂਗੇ ਮੱਕੀ ਤੇ ਹੁਣ ਆਪਾਂ ਡਾਈ ਦੇ ਵਿੱਚ ਰਲਾ ਲਿਆ ਪੋਟਾਸ਼ ਇੱਕ ਥੈਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਮੈਂ ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਬੇਨਤੀ ਕਰਦੇ ਹਾਂ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਯਾਰ। ਸਬਸਕ੍ਰਾਈਬਰ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ, ਆਪਣੇ ਭਰਾਵਾਂ ਦੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਅੱਜ ਆਪਾਂ ਮੱਕੀ ਦੀ ਵੀਡੀਓ, ਮੱਕੀ ਬੀਜਣ ਦੇ ਉੱਪਰ ਆਪਾਂ ਵੀਡੀਓ ਬਣਾਉਣੀ ਆ। ਤੇ ਇੱਕ ਨਾ ਕਮੈਂਟ ਕਰਕੇ ਆ ਜ਼ਰੂਰ ਦੱਸਿਆ ਕਰੋ, ਕਿਉਂਕਿ ਜਿਹੜਾ ਖੇਤੀ ਦਾ ਵਿਸ਼ਾ ਨਾ, ਜਿਹੜਾ ਖੇਤੀ ਆਪਾਂ ਕਰਦੇ ਆ ਨਾ ਬਾਈ, ਉਹਦੇ ਵਿੱਚ ਤਜਰਬੇ ਦੀ ਬੜੀ ਅਹਿਮੀਅਤ ਰੋਲ ਹੁੰਦਾ, ਜਿਹੜਾ ਮੇਨ ਰੋਲ ਤਜਰਬੇ ਦਾ ਹੁੰਦਾ। ਜੇ ਆਪਾਂ ਆਪੋ ਆਪਣਾ ਤਜਰਬਾ ਸ਼ੇਅਰ ਕਰਾਂਗੇ ਤਾਂ ਉਹਦੇ ਲਈ ਆਪਾਂ ਨੂੰ ਵੀ ਫਾਇਦਾ ਹੋਊਗਾ, ਤੁਹਾਨੂੰ ਵੀ ਫਾਇਦਾ ਹੋਊਗਾ, ਮੈਨੂੰ ਵੀ ਫਾਇਦਾ ਹੋਊਗਾ ਤੇ ਆਪਣੇ ਜਿਹੜੇ ਹੋਰ ਭਰਾ ਜਿਹੜੇ ਖੇਤੀ ਕਰਨ ਦੇ ਵਿੱਚ ਲੱਗੇ ਹੋਏ ਜਾਂ ਜਿਨ੍ਹਾਂ ਨੇ ਖੇਤੀ ਕਰਨ ਬਾਰੇ ਸੋਚਦੇ ਨੇ ਨਵੇਂ ਤਰੀਕੇ ਦੇ ਨਾਲ, ਉਹਨਾਂ ਨੂੰ ਇਹ ਚੀਜ਼ ਦਾ ਫਾਇਦਾ ਹੁੰਦਾ। ਕਮੈਂਟ ਕਰਕੇ ਜਿਹੜਾ ਆਪਾਂ ਟੌਪਿਕ ਦੇ ਉੱਪਰ ਗੱਲ ਕਰਦੇ ਹੁੰਦੇ ਹਾਂ, ਉਹ ਟੌਪਿਕ ਦੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਏਰੀਆ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਚਲੋ ਫਿਰ ਕਰਦੇ ਹਾਂ ਸਟਾਰਟ ਆਪਾਂ ਆਪਣਾ ਕੰਮ, ਵਾਹੁੰਦੇ ਹਾਂ ਪਹਿਲਾਂ ਆਪਾਂ ਹਲਾਂ ਦੇ ਨਾਲ, ਮਿਲਦੇ ਹਾਂ। ਆਜੋ। ਆਪਾਂ ਨੇ ਦੋਹਰ ਹੈਰੋ ਦੀ ਕਰਤੀ ਸੀਗੀ ਸਾਰੀ ਤੇ ਤੁਸੀਂ ਦੇਖ ਸਕਦੇ ਹੋ ਦੋਹਰ ਹੈਰੋ ਦੀ ਮਾਰ ਕੇ ਆਪਾਂ ਨੇ ਫਿਰ ਛੱਡਤਾ ਸੀਗਾ ਇਹ ਖੇਤ। ਛੱਡ ਕੇ ਫਿਰ ਹੁਣ ਮੈਂ ਖੇਤ ਦੇ ਵਿੱਚ ਆ ਗਿਆ ਤੇ ਮੈਂ ਕਿਹਾ ਚਲ ਹੁਣ ਇਹਨੂੰ ਹਲ ਕੱਢ ਦਈਏ। ਬਾਈ ਆਪਾਂ ਲੱਗ ਗਏ ਹਲਾਂ ਨਾਲ ਵਹਾਈ ਕਰਨ। ਯਾਰ ਮੀਂਹ ਪੈ ਤਾਂ ਗਿਆ, ਚਲੋ ਕੋਈ ਗੱਲ ਨਹੀਂ, ਪਰ ਮੀਂਹ ਦੇ ਪੈਣ ਦੇ ਨਾਲ ਨਾ ਜ਼ਮੀਨ ਬਣ ਬਹੁਤ ਸੋਹਣੀ ਰਹੀ ਆ, ਕਿਉਂਕਿ ਪਹਿਲਾਂ ਬਹੁਤ ਸੁੱਕੀ ਹੋਈ ਸੀ ਨਾ ਜ਼ਮੀਨ, ਹੁਣ ਗਿੱਲੀ ਹੋ ਗਈ, ਸਲਾਬੀ ਜਿਹੀ ਹੋ ਗਈ, ਉਹਦੇ ਕਰਕੇ ਨਾ ਯਾਰ ਵਹਾਈ ਦੇਖੋ ਕਿੰਨੀ ਸੋਹਣੀ ਹੋ ਰਹੀ ਆ। ਦੇਖੋ ਲੈ, ਐਂ ਭੁਰ ਰਹੀ ਆ ਜ਼ਮੀਨ, ਮਤਲਬ ਵੀ ਪੂਰੀ ਵਧੀਆ ਵਹਾਈ ਹੋ ਰਹੀ ਆ। ਮਤਲਬ ਕਣਕਾਂ ਨੇ ਕਣਕਾਂ ਖੜੀਆਂ, ਬਾਬਾ ਮਿਹਰ ਕਰੇ। ਮੈਨੂੰ ਪਤਾ ਲੱਗਿਆ ਕਿ ਯਾਰ ਕੱਲ ਹੋਰ ਅੰਮ੍ਰਿਤਸਰ ਏਰੀਏ ਕੰਨੀ ਜਾਂ ਫਿਰ ਆਪਣੇ ਮਾਨਸਾ ਬਠਿੰਡਾ ਏਰੀਏ ਵੱਲ ਕਹਿੰਦੇ ਕਾਫੀ ਜ਼ਿਆਦਾ ਗੋਲੇ ਪਏ ਨੇ। ਬਈ ਬਹੁਤ ਦੁੱਖ ਹੋਇਆ, ਪਰਮਾਤਮਾ ਮਿਹਰ ਕਰੇ। ਆਪਾਂ ਤਾਂ ਇਹੀ ਕਹਿੰਦੇ ਸਾਰੇ ਕਿਸਾਨ ਵੀਰਾਂ ਦੀ ਮਿਹਨਤ ਆ ਯਾਰ, ਛੇ ਛੇ ਮਹੀਨਿਆਂ ਦੀ, ਤਿੰਨ ਤਿੰਨ ਮਹੀਨਿਆਂ ਦੀ। ਇੱਕ ਕਿਸਾਨ ਹੀ ਆ ਬਾਈ ਜਿਹੜਾ ਯਾਰ ਆਪਣੀ ਆਪਣੀ ਜਿਹੜੀ ਫਸਲ ਆ ਜਾਂ ਆਪਣੀ ਜਿਹੜੀ ਪੂੰਜੀ ਆ ਉਹ ਖੁੱਲੇ ਅਸਮਾਨ ਥੱਲੇ ਰੱਖੀ ਬੈਠਾ ਆ। ਬਾਕੀ ਤਾਂ ਤੁਹਾਨੂੰ ਪਤਾ ਆ ਹਰ ਇੱਕ ਜੋ ਵੀ ਕਾਰੋਬਾਰ ਆਪਣੇ ਵੀਰ ਭਰਾ ਕਰਦੇ ਨੇ, ਉਹਨਾਂ ਦਾ ਆਪਣਾ ਆਪਣਾ ਸਾਂਭ ਕੇ ਆਉਂਦੇ ਆ ਮੀਂਹ ਕਣੀ ਤੋਂ। ਚਲੋ ਪਰਮਾਤਮਾ ਹੀ ਰੱਬ ਰਾਖਾ ਬਾਈ ਕਿਸਾਨ ਦਾ, ਵਾਹਿਗੁਰੂ ਭਲਾ ਕਰੇ। ਹਲ ਯਾਰ ਇੱਕ ਹੋਰ ਚੀਜ਼ ਆ, ਤੁਹਾਨੂੰ ਹਲ ਦਿਖਾਉਣਾ ਆਪਾਂ। ਦੇ ਸਰਬਣ ਸਿੰਘ ਦੇ ਮੰਗਾਈ ਸੀ ਹਲ ਰਾਜਸਥਾਨ ਤੋਂ। ਤੁਸੀਂ ਦੇਖ ਸਕਦੇ ਹੋ ਹਲ ਡੇਢ ਦੋ ਕੁਇੰਟਲ ਦੇ ਲਗਭਗ ਇਹਨਾਂ ਦਾ ਵਜਨ ਹੈਗਾ ਆ ਤੇ ਗੋਲ ਟੈਨ ਆ ਤੇ ਲੱਗਦੇ ਯਾਰ ਇੰਨੇ ਨੇ ਨਾ, ਜਿਹੜੇ ਆਪਣੇ ਕੋਲ ਪਹਿਲਾਂ ਹਲ ਸੀਗੇ ਤੇ ਬਹੁਤ ਉਹਦੇ ਨਾਲੋਂ ਬਹੁਤ ਚੰਗੇ ਹਲ ਨੇ, ਵਧੀਆ ਲੱਗਦੇ ਨੇ। ਤੇ ਜਿੱਥੇ ਮਤਲਬ ਖੂੰਜਿਆਂ ਦੇ ਵਿੱਚ ਜਿੱਥੇ ਤੁਸੀਂ ਰੱਖ ਦੋਗੇ ਨਾ, ਉੱਥੇ ਹੀ ਲੱਗਦੇ ਨੇ ਇਹ ਚੀਜ਼। ਮਿੱਤਰੋ ਹਲ ਮਾਰ ਕੇ ਹੁਣ ਆਪਾਂ ਲੱਗ ਗਏ ਸੁਹਾਗਾ ਮਾਰਨ। ਦੇਖੋ ਬਣ ਗਈ ਜ਼ਮੀਨ ਪੂਰੀ ਐਨ ਵਧੀਆ ਟੌਪ ਦੀ। ਦੇਖੋ ਲੈ, ਦੇਖੋ ਐਨ ਭੁਰ ਗਈ ਜ਼ਮੀਨ। ਤਰ੍ਹਾਂ ਮੱਕੀ ਕੋਈ ਵੀ ਬੀਜ ਆ ਨਾ, ਉਹ ਜੰਮ ਵਧੀਆ ਹੋ ਜਾਂਦਾ ਜੇ ਜ਼ਮੀਨ ਵਧੀਆ ਬਣੀ ਹੋਵੇ।
ਸਹੇਲੀ ਮਾਏ, ਮੱਤਾਂ ਦੇ ਗਹਿਣੇ ਮਾਏ, ਧੀਆਂ ਸੰਗ ਰਹਿਣੇ ਮਾਏ।
ਲਓ ਵੀ ਹੁਣ ਬੀਜਾਂਗੇ ਮੱਕੀ। ਤੇ ਹੁਣ ਆਪਾਂ ਡਾਈ ਦੇ ਵਿੱਚ ਰਲਾ ਲਿਆ ਪੋਟਾਸ਼ ਇੱਕ ਥੈਲਾ, ਦੋ ਥੈਲੇ ਡਾਈ ਦੇ, ਇੱਕ ਥੈਲਾ ਪੋਟਾਸ਼ ਦਾ ਇਹ ਪਾਵਾਂਗੇ ਨਾਲ ਰਲਾ ਕੇ ਮੱਕੀ ਦੇ ਨਾਲ ਹੀ। ਮਸ਼ੀਨ 'ਚ ਪੈ ਜਾਂਦਾ ਹੁੰਦਾ, ਮਸ਼ੀਨ ਆਪੇ ਫਿਰ ਨਾਲ ਨਾਲ ਹੀ ਕੇਰ ਦਿੰਦੀ ਆ। ਇੱਕ ਆਹ ਥੈਲਾ ਭਰ ਲਿਆ, ਭਰ ਰਿਹਾ ਹੁਣ। ਲਓ ਵੀ ਮਿੱਤਰੋ, ਆ ਗਿਆ ਮੁੰਡਾ ਮੱਕੀ ਬੀਜਣਾ। ਉਹ ਦੇਖੋ ਤੁਹਾਡੇ ਸਾਹਮਣੇ ਤੁਹਾਨੂੰ ਦਿਖਦਾ ਹੋਊਗਾ। ਹਜੇ ਸੁਹਾਗਾ ਮਾਰਨ ਤੋਂ ਆਹ ਸਾਈਡ ਰਹਿੰਦਾ ਹੈ ਆਪਣਾ ਸਾਰਾ ਸੁਹਾਗਾ ਮਾਰਨ ਤੋਂ, ਤੇ ਉਹ ਉਧਰਲੀ ਪਹਿਲੀ ਸਾਈਡ ਸੁਹਾਗਾ ਵੱਜ ਗਿਆ ਸੀਗਾ। ਫਿਰ ਚੱਲ ਇਹਦਾ ਫੋਨ ਆ ਗਿਆ, ਫਿਰ ਆਪਾਂ ਉਹ ਰਲਾਉਣ ਲੱਗ ਗਏ ਸੀਗੇ। ਤੇ ਹੁਣ ਉਹ ਬਾਈ ਵੀਰਾ ਲੱਗ ਗਿਆ ਮੱਕੀ ਬੀਜਣ ਉੱਧਰੋਂ। ਤੇ ਆ ਜਾਓ ਯਾਰ, ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਆਪਾਂ ਮੇਨ ਗੱਲ ਦੇ ਉੱਪਰ ਸੀਗਾ ਬੀਜ ਬਾਰੇ। ਆਹ ਸੀਡ ਆ ਪਾਇਨੀਅਰ ਦਾ ਹਨਾ ਅਠਾਰਾਂ ਨੜਿਨਵੇਂ। ਤੁਸੀਂ ਆਮ ਸੁਣ, ਜਿਹੜੇ ਵੀਰ ਮੱਕੀ ਦਾ ਕੰਮ ਕਰਦੇ ਉਹਨਾਂ ਨੂੰ ਬੜਾ ਬਹੁਤ ਤਰੀਕੇ ਨਾਲ ਪਤਾ ਹੋਊਗਾ ਇਹ ਚੀਜ਼ ਬਾਰੇ। ਤੇ ਇਸ ਵਾਰ ਨਾ ਯਾਰ ਇਹ ਨਾ ਬੀਜ ਮਿਲੇ ਨਹੀਂ ਹੈਗੇ, ਆਪਾਂ ਆਪਾਂ ਨੂੰ ਚਲੋ ਮਿਲ ਗਿਆ ਸੀਗਾ, ਤੇ ਇਹ ਬੀਜ ਮਿਲਿਆ ਨਹੀਂ ਹੈਗਾ। ਲਗਭਗ ਬਹੁਤ ਇਹਦੀ ਡਿਮਾਂਡ ਚੱਲਦੀ ਹੈ, ਇੱਕ ਤਰ੍ਹਾਂ ਬਲੈਕ ਹੀ ਹੋ ਰਿਹਾ ਇਹ ਸਾਰਾ। ਮਤਲਬ ਊਂ ਪੱਚੀ ਛੱਬੀ ਸੌ ਰੁਪਏ ਦੀ ਥੈਲੀ ਹੈ ਇਹ, ਮੰਨ ਕੇ ਚੱਲੋ ਜਿਹੜਾ ਆਮ ਰੇਟ ਹੈ ਇਹਦਾ ਹਨਾ, ਤੇ ਜਿਹੜਾ ਪ੍ਰਿੰਟ ਰੇਟ ਦੇ ਹਿਸਾਬ ਨਾਲ ਆਪਾਂ ਗੱਲ ਕਰਦੇ ਹਾਂ। ਪਰ ਉਹ ਬਹੁਤ ਹੋਇਆ ਬਲੈਕ ਹੋਇਆ ਵੀ ਚਾਰ ਚਾਰ ਹਜ਼ਾਰ ਰੁਪਏ ਦਾ ਵੀ ਇਹਦਾ ਉਹ ਵਿਕਿਆ ਮਤਲਬ ਬੀਜ। ਤੇ ਹੈ ਤਾਂ ਯਾਰ ਮਾੜੀ ਗੱਲ ਆ। ਹੁਣ ਦੇਖੋ ਸਰਕਾਰਾਂ ਨੂੰ ਤਾਂ ਦੇਖਣਾ ਚਾਹੀਦਾ, ਕਿਸਾਨਾਂ ਨਾਲ ਹਰ ਇੱਕ ਵਾਰ ਐਵੇਂ ਧੱਕਾ ਹੁੰਦਾ, ਪਰ ਇਹ ਚੀਜ਼ ਨੂੰ ਸੋਚਣਾ ਪੈਣਾ ਆਪਣਾ। ਵੈਸੇ ਆਪਾਂ ਜ਼ਿਮੀਂਦਾਰਾਂ ਦੀ ਵੀ ਥੋੜ੍ਹੀ ਜਿਹੀ ਇੱਕ ਦਿੱਕਤ ਹੈਗੀ ਆ, ਉਹ ਕੀ ਆ? ਉਹ ਇਹ ਆ ਕਿ ਆਪਾਂ ਇੱਕੇ ਬੀਜ ਦੇ ਮਗਰ ਪੈ ਜਾਂਦੇ ਆ। ਵੈਸੇ ਤਾਂ ਨੋ ਡਾਊਟ ਹੋਣਾ ਇਹ ਬੀਜ ਦਾ ਪਾਇਨੀਅਰ ਦਾ ਝਾੜ ਬਹੁਤ ਵਧੀਆ, ਪਰ ਜਿਹੜਾ ਇਕਾਨਵੇਂ ਜ਼ੀਰੋ ਅੱਠ ਆ ਉਹ ਵੀ ਬੈਸਟ ਆ। ਉਹ ਥੋੜ੍ਹਾ ਜਿਹਾ ਤੋਂ ਬਸ ਦਸ ਕੁ ਦਿਨ ਵੱਧ ਲੈਂਦਾ ਆ ਤੇ ਹੋਰ ਕੋਈ ਫਰਕ ਨਹੀਂ ਹੈਗਾ, ਝਾੜ ਦਾ ਬਿਲਕੁਲ ਸੇਮ ਆ। ਹਮਕਾ ਜਿਹੜੀ ਉਹਦੀ ਛੱਲੀ ਆ ਨਾ, ਉਹ ਸੈਂਟਰ 'ਚ ਲੱਗਦੀ ਆ, ਉਹ ਜਿਵੇਂ ਹਵਾ ਹੁਵਾ ਆਉਂਦੀ ਆ ਕੱਲ੍ਹ ਨੂੰ ਤਾਂ ਉਹ ਗਿਰਦੀ ਨਹੀਂ ਹੈਗੀ ਉਹ, ਉਹਦਾ ਇਹ ਫਾਇਦਾ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜੇ ਜਿਹੜੇ ਜਿਨ੍ਹਾਂ ਜਿਹਨੂੰ ਇਹ ਬੀਜ ਮਿਲ ਗਿਆ ਉਹ ਵੀ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਮਤਲਬ ਅਠਾਰਾਂ ਇਕਾਨਵੇਂ ਜ਼ੀਰੋ ਅੱਠ ਜਾਂ ਬਾਨਵੇਂ ਜ਼ੀਰੋ ਅੱਠ ਬੀਜ ਰਹੇ ਨੇ, ਜਾਂ ਜਿਨ੍ਹਾਂ ਨੇ ਇਕਾਨਵੇਂ ਜ਼ੀਰੋ ਅੱਠ ਪਹਿਲਾਂ ਬੀਜੀ ਆ ਉਹ ਜ਼ਰੂਰ ਦੱਸਿਓ। ਬਾਨਵੇਂ ਜ਼ੀਰੋ ਅੱਠ ਪਲੱਸ, ਇਕਾਨਵੇਂ ਜ਼ੀਰੋ ਅੱਠ ਪਲੱਸ ਕੁਛ ਇੱਦਾਂ ਦਾ ਵੀ ਆਇਆ, ਤੇ ਬੀਜ ਸੀਡ ਬਹੁਤ ਆ। ਤੇ ਪਰ ਆਹ ਚੀਜ਼ ਆਪਾਂ ਬਾਈ ਇਹੀ ਬੀਜ ਆ, ਇਹਦਾ ਝਾੜ ਵਧੀਆ। ਤੇ ਬਾਕੀ ਹੁਣ ਉਹ ਪਰਲੀ ਸਾਈਡ ਲੱਗ ਗਿਆ ਬਾਈ ਬੀਜਣ, ਦੇਖ ਸਕਦੇ ਹੋ ਸਾਹਮਣੇ। ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ ਮਸ਼ੀਨ ਦਾ ਵੀ ਸਾਰਾ ਪ੍ਰੋਸੈਸ। ਆਓ ਫਿਰ ਆਪਾਂ ਚੱਲਦੇ ਹਾਂ ਟਰੈਕਟਰ ਦੇ ਕੋਲ। ਲਓ ਜੀ, ਇੱਧਰ ਨਾਲ ਨਾਲ ਆਪਾਂ ਸੁਹਾਗਾ ਮਾਰ ਰਹੇ ਹਾਂ, ਨਾਲ ਨਾਲ ਉੱਧਰ ਮੁੰਡਾ ਬੀਜਣ ਲੱਗ ਗਿਆ ਮੱਕੀ, ਤੁਸੀਂ ਦੇਖ ਸਕਦੇ ਹੋ। ਉਹ ਦੇਖੋ ਟਰੈਕਟਰ ਚੱਲਦਾ, ਨਾਲ ਨਾਲ ਹੀ ਕੰਮ ਚੱਲ ਰਿਹਾ ਬਾਈ। ਦੇਖੋ ਫਿਰਦਾ ਭੱਜਿਆ ਨਿਊ ਹਾਲੈਂਡ। ਇਹ ਜਿਹੜੇ ਨੀਲੇ ਜਿਹੇ ਨੇ ਨਾ, ਇਹਨਾਂ ਨੂੰ ਬਖਸ਼ਿਆ ਇਹ ਪਤੰਦਰ ਦੇ ਬਾਹਲਾ ਭੱਜਦੇ ਨੇ। ਚਲੋ ਬਾਈ, ਟਰੈਕਟਰ ਸਾਰੇ ਸੋਹਣੇ ਹੁੰਦੇ ਆ, ਕੰਮ ਕਰਨਾ ਜਿਹਨੇ ਉਹਦੇ ਲਈ ਸਾਰੇ ਹੀ ਚੰਗੇ ਨੇ, ਚਾਹੇ ਕਿਸੇ ਕੋਲ ਬੜਾ ਚਾਹੇ ਕੋਈ ਛੋਟਾ, ਜਿਹਨੇ ਮਿਹਨਤ ਕਰਨੀ ਆ ਉਹਦੇ ਲਈ ਸਾਰੇ ਹੀ ਚੰਗੇ ਨੇ ਬਾਈ। ਤੇ ਕਿਹਨੇ ਕਿਹੜੀ ਮੱਕੀ ਬੀਜੀ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਇਕਾਨਵੇਂ ਜ਼ੀਰੋ ਅੱਠ ਹਨਾ, ਜਿਹੜੀ ਵੀ ਬਾਇਰ ਦੀ, ਪਾਇਨੀਅਰ ਦੀ, ਜਿਹਨੇ ਜੋ ਜੋ ਬੀਜਿਆ ਜ਼ਰੂਰ ਕਰਕੇ ਦੱਸਿਓ, ਫਿਰ ਤਾਂ ਆਪਣਾ ਤਜਰਬਾ ਜ਼ਰੂਰ ਦੱਸਿਓ ਨਾਲੇ ਯਾਰ।
ਇਹ ਐਵੇਂ ਬਣਾਉਂਦੀ ਆ ਬੱਟਾਂ, ਆ ਦੇਖੋ ਇਹ। ਪਰ ਇਹਦਾ ਦਾਣਾ ਇੱਕ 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 ਦਾਣਾ ਵੀ ਇਹਦਾ ਜੰਮਦਾ। ਆ ਹੁਣ ਇਹਨੇ ਇੱਕ ਪਾਸੇ ਵਾਲਾ ਆਹ ਲੱਤ ਜੀ ਚੱਕ ਲਈ ਉੱਪਰ ਤਵਾ ਆ, ਉਧਰ ਉਹਨੇ ਨਿਸ਼ਾਨੀ ਲਾ ਰਿਹਾ ਉਹ ਪਰਲੇ ਪਾਸੇ, ਤੁਸੀਂ ਦੇਖ ਸਕਦੇ ਹੋ, ਉਹ ਦੇਖੋ। ਪਰ ਅਗਲਾ ਟਾਇਰ ਉਹਦੇ ਵਿੱਚ ਚੱਲ ਜਾਣਾ ਆ, ਐਵੇਂ ਆ ਇਹ। ਬਾਕੀ ਹੁਣ ਨੇੜੇ ਆਊਗੀ ਫਿਰ ਮੈਂ ਤੁਹਾਨੂੰ ਦਿਖਾਊਂਗਾ ਸਾਰਾ। ਮਿੱਤਰੋ ਡਾਈ ਹੋ ਗਿਆ ਖਤਮ, ਥੋੜਾ ਰਹਿ ਗਿਆ। ਬਾਈ ਦਾ ਆਇਆ ਫੋਨ, ਕਹਿੰਦਾ ਵੀ ਡਾਈ ਪਹੁੰਚਾ ਦਿਓ, ਡਾਈ ਲਿਆਂਦਾ ਹੁਣ ਆਪਾਂ ਨੂਰੀ। ਪਹਿਲਾਂ ਤਾਂ ਘਰੋਂ ਹੀ ਭਰ ਲਿਆ ਸੀਗਾ, ਦੋ ਤਿੰਨ ਚਾਰ ਥੈਲੇ ਦੇ ਵਿੱਚ ਪੈ ਗਏ ਸੀਗੇ। ਹੁਣ ਆਪਾਂ ਅਗਲਾ ਡਾਈ ਪਾ ਦਈਏ, ਦਿਖਾਉਂਦੇ ਆ। ਹਜੇ ਅਜੇ ਕਿੱਥੋਂ ਪ੍ਰੈਸ਼ਰ ਜਾਂ ਕਿੱਥੋਂ ਬਣਾਉਂਦੀ ਆ ਇਹ?
ਇਧਰੋਂ ਪਤਾ ਲੱਗੂਗਾ ਜੀ।
ਆਹ ਦੇਖ, ਆਹ ਦੇਖੋ ਜੀ ਅੱਗੇ ਉਹ, ਹਾਂ ਕ੍ਰਾਸ, ਹਾਂ ਹਾਂ ਹਾਂ
ਆਹ ਉਧਰੋਂ ਚੱਲਦਾ ਸਿਸਟਮ ਹੀ ਪੀਟੀਓ ਜੀ ਕਰੋਸ ਵਾਲਾ, ਇਹਦੇ ਵਿੱਚ ਚੱਕੀ ਹੈ, ਚੱਕੜੀ ਆ ਉਹਦੇ ਵਿੱਚ ਜੀ।
ਓਕੇ,
ਪਰ ਚੱਕੜੀ ਉਹ ਘੁਮਾਉਂਦਾ ਜ਼ਿਆਦਾ ਜੀ, ਉਹਨਾਂ ਹਵਾ ਬਣਾ ਕੇ ਚਾ ਪ੍ਰੈਸ਼ਰ ਆਉਂਦੀ ਹੈ ਇਹਦੇ ਨਾਲ ਜੀ।
ਹਾਂ ਹਾਂ। ਅੱਛਾ, ਉਹਦਾ ਕੀ ਉਹਦਾ ਫਾਇਦਾ ਕੀ ਹੁੰਦਾ ਪ੍ਰੈਸ਼ਰ ਦਾ?
ਪਾਈਪ ਦਾ ਵੀ ਚੱਕਦਾ ਜੀ।
ਅੱਛਾ, ਉਹਦੇ ਨਾਲ ਬੀਜ ਚੱਕਦਾ ਹੈ, ਇੱਕ ਇੱਕ ਬੀਜ ਹੈ।
ਹਾਂ ਜੀ, ਹਾਂ ਜੀ, ਹਾਂ, ਇੱਕ ਇੱਕ ਵੀ ਚੱਕਦਾ ਜੀ।
ਅੱਛਾ, ਮੈਂ ਇਹਦਾ ਆਹ ਆ ਗਿਆ ਹਨਾ।
ਆ ਪਾਈਪ ਆ ਕੇ ਆਹ ਇੱਥੇ ਵੀ ਚੱਕਦਾ ਇਹ।
ਹਾਂ, ਅੱਛਾ, ਉਹ ਬੀਜ ਚੱਕਦਾ ਇਹ।
ਇਹਦੇ ਚੱਕੜੀ ਆ ਮੈਂ ਐਡਾ ਬੜਾ ਜੀ ਕਰਿਆ ਇਹਦੇ ਚੱਕੜੀ ਆ ਉਹ
ਅੱਛਾ, ਵੀ ਜਿੰਨੀ ਜਿੰਨੀ ਸਪੀਡ ਨਾਲ ਉਹ ਘੁੰਮੂਗਾ ਉਨੀ ਸਪੀਡ ਨਾਲ ਹੀ ਬੀਜ ਚੱਕੀ ਜਾਊਗਾ।
ਚੱਕੜ ਚੱਕਣਾ ਜੀ, ਕੱਲਾ ਕੱਲਾ ਨਾ ਸਿੱਟਣਾ ਉਹਦੇ ਥੱਲੇ।
ਠੀਕ ਆ, ਠੀਕ ਆ। ਕੱਲਾ ਕੱਲਾ ਹੀ ਸਿੱਟਦਾ ਇਹ। ਇਹਦੇ ਨਾਲ ਬਾਈ ਆਪਾਂ ਸਾਰੇ ਨੇ ਸਰੋਂ ਵੀ ਬੀਜ ਸਕਦੇ ਆ, ਹਰ ਇੱਕ ਚੀਜ਼ ਮਤਲਬ ਬੀਜ ਸਕਦੇ ਆ ਇਹਦੇ ਨਾਲ ਆਪਾਂ ਨੇ। ਇਹ ਚੀਜ਼ ਆ ਨਾ ਜਿਹੜੀ, ਆ ਦੇਖੋ ਉਹ ਪਿੱਛੇ ਤੁਸੀਂ ਦੇਖਦੇ ਹੋਵੋਗੇ, ਉੱਥੋਂ ਕ੍ਰਾਸ ਘੁਮਾਉਂਦਾ, ਹਵਾ ਬਣਾਉਂਦਾ ਆ। ਹਵਾ ਬਣਾ ਕੇ ਇਕੱਲੇ ਇਕੱਲੇ ਉਹਨੂੰ ਪਾਈਪ ਨੂੰ ਪਾਈਪ ਪਾਉਂਦਾ ਆ ਤੇ ਇਹ ਨਾ ਚੱਕਦਾ ਇਹਦੇ ਵਿੱਚ ਦਾਣਾ, ਇਹਦੇ ਇਹਦੇ ਥਰੂ ਦਾਣਾ ਚੱਕਦਾ। ਤੁਸੀਂ ਦੇਖੋਗੇ, ਆ ਦੇਖੋ, ਆਹ ਉਹਦਾ ਨਾ ਆ ਸਾਰਾ ਇਹਦੇ ਵਿੱਚੋਂ ਦਾਣਾ ਚੱਕ ਚੱਕ ਕੇ ਨਾ ਇਸ ਨੂੰ ਘੁਮਾਉਂਦਾ ਤੇ ਇੱਕ ਇੱਕ ਦਾਣਾ ਸਿੱਟਦਾ ਸਾਰਾ ਜਾਣਾ। ਇਹਦੇ ਵਿੱਚ ਡੀ ਏ ਪੀ ਤੇ ਪੋਟਾਸ਼ ਪਾਈ ਆਪਾਂ ਰਲਾ ਕੇ ਨਾਲ, ਤੇ ਇਹਦੇ ਵਿੱਚ ਦਾਣਾ
ਇੰਨਾ ਕੁ ਨਹੀਂ ਹੈਗਾ ਜੀ, ਇਹ ਤਾਂ ਥ- ਥੱਲੇ ਤੱਕ ਵੀ ਆਈ।
ਫਾਇਦਾ ਬਹੁਤ ਪਿਆ। ਤੇ ਇਹ ਜੇ ਲੋੜ ਹੋਈ ਆਪਣੇ ਕੋਲ ਪਿਆ ਬੀਜ ਹੋਰ ਹੈ, ਦੱਸ ਦੀ ਮੈਨੂੰ।
ਠੀਕ ਆ, ਠੀਕ ਆ।
ਇਹ ਸਿਸਟਮ ਆ ਬਾਈ ਇਹ ਮਸ਼ੀਨ ਦਾ। ਬਾਕੀ ਮੁੰਡੇ ਨੇ ਸ਼ੌਂਕ ਇਹ ਮਤਲਬ ਉਹਨਾਂ ਟਾਈਮਾਂ ਤੋਂ ਮੁੰਡਾ ਕੰਮ ਕਰਦਾ ਇਹ, ਜਦੋਂ ਦਾ ਮਤਲਬ ਕਿਸੇ ਕਿਸੇ ਕੋਲ ਟਾਮੀ ਟੱਲੀ ਜੀ ਮਸ਼ੀਨ ਹੁੰਦੀ ਸੀਗੀ ਇਹ ਵਾਲੀ। ਤੇ ਜੇ ਕਿਸੇ ਅਮਲੋਹ ਏਰੀਏ 'ਚ ਕਿਸੇ ਨੇ ਮੱਕੀ ਬਿਜਾਉਣੀ ਹੋਵੇ ਤਾਂ ਆਪਾਂ ਨੂੰ ਮੈਸੇਜ ਕਮੈਂਟ ਕਰ ਸਕਦਾ, ਤਾਂ ਆਪਾਂ ਨੂੰ ਬਾਈ ਦਾ ਨੰਬਰ ਦੇ ਦਾਂਗੇ। ਬਹੁਤ ਵਧੀਆ ਪੁਰਾਣਾ ਕੰਮ ਆ ਬੰਦੇ ਦਾ, ਐ ਨਹੀਂ ਹੈਗਾ ਵੀ ਨਵੇਂ ਵਾਲਾ ਸਿਸਟਮ ਨਹੀਂ ਹੈਗਾ, ਸਾਰਾ ਪੁਰਾਣਾ ਸ਼ੁਰੂ ਬਹੁਤ ਟਾਈਮ ਤੋਂ ਮਤਲਬ ਮੱਕੀ ਬੀਜ ਰਿਹਾ ਇਹ ਮੁੰਡਾ। ਮੈਂ ਨਾ ਜਲੰਧਰ ਸਾਈਡ, ਦੁਆਬੇ ਸਾਈਡ, ਸੌਰੀ ਦੁਆਬੇ ਸਾਈਡ ਗਿਆ ਸੀ, ਉਹ ਅੱਜ ਦੀ ਮਸ਼ੀਨ ਨਾਲ ਜਾਂ ਹੱਥਾਂ ਨਾਲ ਮੱਕੀ ਜ਼ਿਆਦਾ ਲਵਾਉਂਦੇ ਨੇ ਹਨਾ। ਤੇ ਮੈਂ ਦੇਖਿਆ, ਉਹ ਮੈਂ ਦੋ ਕੁ ਸਾਲ ਪਹਿਲਾਂ ਮੈਂ ਉੱਥੇ ਗਿਆ ਸੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਮੱਕੀ ਕਿਵੇਂ ਲਾਉਂਦੇ ਹੋ? ਉਹ ਕਹਿੰਦੇ ਵੀ ਅਸੀਂ ਤਾਂ ਯਾਰ ਹੱਥਾਂ ਨਾਲ, ਸਾਡੇ ਕੋਲ ਉਹ ਪੁਰਾਣੀ ਮਸ਼ੀਨ ਆ। ਮੈਂ ਕਿਹਾ ਯਾਰ ਇਹ ਤਾਂ ਵੀ ਤੁਹਾਡੇ ਕੋਲ ਉਹ ਨਹੀਂ ਆਈ ਜਿਹੜੀ ਜਿਹੜੀ ਹੀ ਭਾਫ ਦਿੰਦੀ ਆ ਨਾਲ ਥੋੜੀ ਜਿਹੜੀ ਮਸ਼ੀਨ ਬੀਜਦੀ ਆ ਹਨਾ। ਤੇ ਉਹ ਕਹਿੰਦੇ ਵੀ ਨਹੀਂ, ਸਾਡੇ ਨਹੀਂ ਹੈਗਾ ਸਿਸਟਮ ਐਵੇਂ ਦਾ। ਤੇ ਹੁਣ ਤਾਂ ਚਲੋ ਉੱਧਰ ਵੀ ਸ਼ਾਇਦ ਹੋ ਗਈਆਂ ਹੋਣਗੀਆਂ, ਕਿਉਂਕਿ ਸਰਕਾਰ ਨੇ ਸਬਸਿਡੀ ਬਹੁਤ ਦਿੱਤੀ ਪਿਛਲੀ ਵਾਰ। ਲਓ ਵੀ ਮਿੱਤਰੋ, ਮੱਕੀ ਗਈ ਬੀਜ ਆਪਣੀ ਆ, ਤੁਸੀਂ ਦੇਖ ਦੇਖ ਲਓ, ਘੰਟੇ ਡੇਢ ਘੰਟੇ 'ਚ ਆ ਸਾਰਾ ਟੱਕ ਬੀਜ ਗਿਆ ਬੰਦਾ, ਘੰਟੇ ਡੇਢ ਘੰਟੇ 'ਚ। ਟੈਕਨੋਲੋਜੀ ਦਾ ਬਾਈ ਬਹੁਤ ਫਰਕ ਪੈ ਗਿਆ। ਤੇ ਬਾਕੀ ਹੁਣ ਦੱਸਿਓ ਜ਼ਰੂਰ ਕਿਵੇਂ ਲੱਗੀ ਤੁਹਾਨੂੰ ਵੀਡੀਓ ਅੱਜ ਦੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣਾ ਚੈਨਲ ਨੂੰ। ਤੇ ਬਾਕੀ ਯਾਰ ਆਹ ਜ਼ਰੂਰ ਦੱਸਿਓ ਨਾ ਵੀ ਕੌਣ ਕਿੱਥੋਂ ਵੀਡੀਓ ਦੇਖਦਾ ਯਾਰ, ਫਿਰ ਵਧੀਆ ਲੱਗਦਾ ਬਾਈ ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਤੋਂ ਆਹ ਜਗ੍ਹਾ ਆਹ ਜਗ੍ਹਾ ਤੋਂ ਆਪਣੀ ਵੀਡੀਓ ਦੇਖ ਰਹੇ ਨੇ, ਹੈ ਨਾ, ਆਪਣੇ ਭਰਾ, ਤਾਂ ਜ਼ਰੂਰ ਵਧੀਆ ਲੱਗਦਾ। ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਵੀਡੀਓ ਵਿੱਚ ਬਣੇ ਰਹਿਣ ਵਾਸਤੇ, ਬਹੁਤ ਬਹੁਤ thank you ਜੀ। ਸਬਸਕ੍ਰਾਈਬ ਜ਼ਰੂਰ ਕਰਿਓ ਵੀਰੇ, thank you so much ਜੀ।